ਪੰਦਰਾਂ ਸਾਲ ਬੀਤ ਜਾਂਦੇ ਨੇ, ਗੱਤਕਾ ਖੇਡਣਾ ਚਾਹੁੰਦੀ ਸੀ ਪਰ ਖੇਡਿਆ ਨਹੀਂ ਸੀ ਜਾਂਦਾ। ਇਸ ਭੈਣ ਦੀ ਕਹਾਣੀ ਆ ਕਿ ਜਿੱਥੇ ਕਦੇ ਨਾ ਬੋਲਦਾ ਸੀ, ਪਰ ਪੰਦਰਾਂ ਸਾਲ ਤੋਂ ਉਹ ਨਾ ਕਿਤੇ ਨਾ ਕਿਤੇ ਛਿਪ ਗਿਆ ਸੀ, ਨਾ ਕਿਤੇ ਅਲੋਪ ਹੋ ਗਿਆ ਸੀ।
ਉਹ ਚਿੱਠੀ ਜਦੋਂ ਆਈ ਸਾਨੂੰ ਤੇ ਉਸ ਤੋਂ ਬਾਅਦ ਫਿਰ ਘਰਦਿਆਂ ਨੇ ਕਿਹਾ ਹੁਣ ਕੀ ਕਰੀਏ, ਫਾਦਰ ਸਾਹਿਬ ਦੀ ਤਾਂ ਡੈਥ ਹੋ ਗਈ ਸੀ। ਬ੍ਰਦਰ ਮੇਰੇ ਜਿਹੜੇ ਕਹਿੰਦੇ ਸੀਗੇ, ਕਹਿੰਦੇ ਵੀ ਮੈਂ ਤਾਂ ਪਾਰਟੀ ਨਹੀਂ ਸੰਭਾਲ ਸਕਦਾ, ਵੀ ਖੇਡ ਸਕਦਾ। ਫਿਰ ਮੈਂ ਕਿਹਾ ਵੀ ਲੋ ਫਾਦਰ ਸਾਹਿਬ, ਜੇ ਅਗਲੇ ਖੜੀ ਕਰਕੇ ਗਈ ਆ ਪਾਰਟੀ ਗਏ ਨੇ ਤੇ ਉਹਨਾਂ ਦੀ ਪਾਰਟੀ ਮਹਾਰਾਜ ਨੇ ਚਾਹਿਆ ਤਾਂ ਮੈਂ ਚੱਲਾਂਗੀ। ਫਿਰ ਇੱਕ ਦਿਨ ਮੈਂ ਬੈਠੀ ਹੋਈ ਐਵੇਂ ਹੀ ਮੇਰਾ ਮਨ ਕੀਤਾ ਵੀ ਚੱਲ ਗੁਰਦੁਆਰੇ ਚੱਲ। ਮੱਸਿਆ ਦਾ ਦਿਨ ਸੀ, ਇੱਥੇ ਗੁਰਦੁਆਰੇ ਹਰ ਮੱਸਿਆ ਤੇ ਲੱਗਦਾ ਏ, ਕੀਰਤਨ ਹੁੰਦਾ ਏ, ਮੇਲਾ ਲੱਗਦਾ ਏ। ਫਿਰ ਮੈਂ ਆਈ ਤੇ ਜਦੋਂ ਅਰਦਾਸ ਹੋਈ ਉਸ ਟਾਈਮ ਵੱਡੇ ਮਹਾਰਾਜ ਜੀ ਨੇ ਉਹਨਾਂ ਨੇ ਗੱਤਕੇ ਦਾ ਫਿਰ ਜ਼ਿਕਰ ਕੀਤਾ। ਉਹ ਇੱਕਦਮ ਮੇਰਾ ਨਾ ਮਤਲਬ ਰੋਣ ਜਿਹਾ ਨਿਕਲਿਆ ਗੱਤਕੇ ਦਾ ਨਾਮ ਸੁਣ ਕੇ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਗੱਤਕੇ ਦਾ ਨਾਮ ਲਿੱਤਾ ਏ, ਕਿੱਥੇ ਸਿਖਾਉਂਦੇ ਨੇ ਬੱਚਿਆਂ ਨੂੰ? ਕਹਿੰਦੇ ਵੀ ਜੀ ਇੱਥੇ ਸਿਖਾਉਂਦੇ ਨੇ। ਐਵੇਂ ਮਤਲਬ ਮੈਂ ਸਭ ਕੁਝ ਛੋੜ ਕੇ ਮੱਥਾ ਟੇਕ ਕੇ ਉਹਨਾਂ ਭਾਜੀ ਕੋਲ ਆਈ, ਅਮਨਦੀਪ ਭਾਜੀ ਉਹਨਾਂ ਕੋਲ ਆਈ। ਅਮਨਦੀਪ ਭਾਜੀ ਉਹਨਾਂ ਨੂੰ ਮੈਂ ਫਿਰ ਗੱਲ ਕੀਤੀ, ਮੈਂ ਕਿਹਾ ਮੇਰੀ ਬੇਟੀ ਹੈ, ਨੌ ਦਸ ਸਾਲ ਦੀ ਮੇਰੀ ਬੇਟੀ ਹੈ, ਵੀ ਤੁਸੀਂ ਇਹਨਾਂ ਨੂੰ ਸਿਖਾਓਗੇ? ਕਹਿੰਦੇ ਹਾਂਜੀ ਸਿਖਾਵਾਂਗੇ। ਮੈਂ ਕਿਹਾ ਵੀ ਭਾਜੀ ਇੱਦਾਂ ਗੱਲ ਸੀ, ਮੈਂ ਵੀ ਖਿਡਾਉਂਦੀ ਰਹੀ ਹਾਂ, ਮੈਂ ਵੀ ਕਿਸੇ ਟਾਈਮ ਦੇ ਵਿੱਚ ਗੱਤਕਾ ਸੰਭਾਲਦੀ ਹੁੰਦੀ ਸੀ, ਪਾਰਟੀ ਦਸ਼ਮੇਸ਼ ਗੱਤਕਾ ਪਾਰਟੀ ਜਲੰਧਰ ਸ਼ਹਿਰ ਵਿੱਚ ਖਿਡਾਉਂਦੀ ਹੁੰਦੀ ਸੀ। ਤੇ ਕਹਿੰਦੇ ਫਿਰ ਤੁਸੀਂ ਵੀ ਸੇਵਾ ਲਾਓ। ਮੈਂ ਕਿਹਾ ਮੈਂ ਤਾਂ ਅੱਗੇ ਚਾਹੁੰਦੀ ਸੀਗੀ।
ਹੁਣ ਲੋੜ ਸੀ ਕਿ ਲ- ਅ, ਭੈਣਾਂ ਨੂੰ ਗੱਤਕਾ ਸਿਖਾਉਣ ਦੀ, ਜਿਸ ਤਰੀਕੇ ਦੇ ਨਾਲ ਸੈਲਫ ਡਿਫੈਂਸ ਦੀ ਗੱਲ ਕਰਦੇ ਆ, ਕਿਉਂਕਿ ਕਾਂਡ ਬਹੁਤ ਇਦਾਂ ਦੇ ਹੋ ਰਹੇ, ਜਿਵੇਂ ਹੁਣੇ ਹੀ ਬੰਗਾਲ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਧੀ ਨਾਲ ਕਿਸ ਤਰੀਕੇ ਦੇ ਨਾਲ ਹਨਾ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ। ਸੈਲਫ ਡਿਫੈਂਸ ਦੇ ਵਿੱਚ ਔਰਤਾਂ ਲਈ ਇਹ ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਹੈ, ਇਹ ਤਾਂ ਹਰ ਇੱਕ ਧੀ ਨੂੰ ਸਿੱਖਣਾ ਚਾਹੀਦਾ ਏ, ਕਿਉਂਕਿ ਇਹ ਮਾਰਸ਼ਲ ਆਰਟ ਵੀ ਹੈ ਔਰ ਗੱਤਕਾ ਗੁਰੂ ਮਹਾਰਾਜ ਨੇ ਆਪਣੀ ਬਚਾਅ ਹੀ ਲਈ ਇਹ ਸਿਖਾ ਸਿੱਖਿਆ ਦਿੱਤੀ ਹੋਈ ਹੈ, ਸ਼ਸਤਰ ਵਿੱਦਿਆ ਜੋ ਦਿੱਤੀ ਹੋਈ ਹੈ ਧੀਆਂ ਨੂੰ। ਤਾਂ ਸਗੋਂ ਹਰ ਪੇਰੈਂਟਸ ਨੂੰ ਚਾਹੀਦਾ ਆ ਵੀ ਧੀਆਂ ਨੂੰ ਇਹ ਗੱਤਕਾ ਜ਼ਰੂਰ ਸਿਖਾਉਣ। ਫਿਰ ਨਗਰ ਕੀਰਤਨ ਜਲੰਧਰ ਸ਼ਹਿਰ ਦੇ ਵਿੱਚ ਨਗਰ ਕੀਰਤਨ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਕੱਢਿਆ ਸੀ, ਉਹਦੇ ਵਿੱਚ ਮੈਂ ਨਾਲ ਨਾਲ ਹੀ ਚਲਦੀ ਚਲਦੀ ਮੈਂ ਪੂਰੇ ਅਖਾੜੇ ਦੇ ਵਿੱਚ, ਮਤਲਬ ਪੂਰੀ ਨਗਰ ਕੀਰਤਨ 'ਚ ਨਾ ਆਰਾ ਆਪਣੇ ਹੱਥੋਂ ਨਹੀਂ ਛੋੜਿਆ। ਤੇ ਮੇਰੇ ਫਾਦਰ ਸਾਹਿਬ ਕਹਿ ਰਹੇ ਆਰਾ ਦੇ ਦੇ ਕਿਸੇ ਨੂੰ, ਮੈਂ ਕਿਹਾ ਨਹੀਂ ਮੈਂ ਤਾਂ ਚਲਾਉਂਗੀ। ਫਿਰ ਇੱਕ ਜਗ੍ਹਾ ਤੇ ਕਹਿੰਦੇ ਲੈ ਜਿੰਨਾ ਕੁ ਘੁੰਮਦਾ ਘੁਮਾ, ਪਰ ਮਹਾਰਾਜ ਦੀ ਇੰਨੀ ਕਿਰਪਾ ਹੋਈ ਜਦੋਂ ਮੈਂ ਚਲਾਇਆ ਨਾ ਵੀ ਇਸ ਤਰੀਕੇ ਨਾਲ ਮੇਰੇ ਫਾਦਰ ਸਾਹਿਬ ਖੁਦ ਕਹਿੰਦੇ ਵੀ ਲੈ ਇਹ ਤਾਂ ਆਪਣੇ ਬਾਪ ਤੋਂ ਵੀ ਉੱਪਰ ਜਾ ਰਹੀ ਹੈ।
ਜਿੱਥੇ ਅਸੀਂ ਜੋਤ ਜਗਾਨੇ ਘਰ ਦੇ ਵਿੱਚ, ਉੱਥੇ ਵੀ ਬੈਠ ਕੇ ਰੋਂਦੀ ਹੁੰਦੀ ਸੀਗੀ ਵੀ ਮੈਂ ਤਾਂ ਨਿਖੜ ਗਈ, ਗੁਰਸਿੱਖੀ ਤੋਂ ਨਿਖੜ ਗਈ। ਵੀ ਗੱਤਕਾ ਪਾਰਟੀ ਦਾ ਮਤਲਬ ਇੰਨਾ ਮਹਾਰਾਜ ਨੇ ਕਿਰਪਾ ਕੀਤੀ ਸੀਗੀ ਜੋ ਗੁਰੂ ਗੋਬਿੰਦ ਸਿੰਘ ਜੀ ਦਾ।
ਦੁਬਾਰਾ ਬੁਲਾਵਾ ਆਉਂਦਾ ਸੀਗਾ ਤੇ ਜਾਣ ਨੂੰ ਮਨ ਕਰਦਾ ਸੀ ਜਾਂ ਫਿਰ?
ਬਹੁਤ ਹਾਲ ਹਾਲੇ ਤੱਕ ਉੱਥੋਂ ਚਿੱਠੀ ਆਉਂਦੀ ਹੋਲੇ ਮਹੱਲੇ ਦੀ।
ਹਾਂ
ਮੇਰੇ ਜਲੰਧਰ ਸ਼ਹਿਰ ਸਾਡੇ ਮੇਰੇ ਪਰਿਵਾਰ ਵਿੱਚ ਹਾਲੇ ਵੀ ਚਿੱਠੀ ਆਉਂਦੀ ਹੈ, ਹਰ ਸਾਲ ਆਉਂਦੀ ਹੈ।
ਜੀ, ਹੁਣ ਕੌਣ? ਜਦੋਂ ਕਹਿੰਦੇ ਕਿ ਜਦੋਂ ਰੂਹ ਨੂੰ ਉਹ ਖੁਰਾਕ ਮਿਲ ਜੇ ਜਿਸ ਖੁਰਾਕ ਦਾ ਉਹ ਬੇਸਬਰੀ ਨਾਲ ਇੰਤਜ਼ਾਰ ਕਰਦਾ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਉਹ ਲੱਗ ਹੀ।
ਬਹੁਤ ਮੈਂ ਤਾਂ ਸਾਰਾ ਦਿਨ ਜਦੋਂ ਜਿੱਦਾਂ ਹੀ ਸਵੇਰ ਚੜ੍ਹਦੀ ਹੈ, ਮੈਂ ਸਾਢੇ ਚਾਰ ਵਜੇ ਉੱਠਦੀ ਹਾਂ, ਕਿਉਂਕਿ ਮੇਰੀ ਬੇਟੀ ਨੇ ਸਾਢੇ ਛੇ ਵਜੇ ਸਕੂਲ ਜਾਣਾ ਹੁੰਦਾ ਨਾ। ਮੈਂ ਬਸ ਇਹੀ ਦੇਖਦੀ ਹਾਂ ਵੀ ਸ਼ਾਮ ਤੱਕ ਮੈਂ ਆਪਣਾ ਇਹ ਕੰਮ ਨਿਬੇੜਨਾ ਆ ਤੇ ਪੰਜ ਵਜੇ ਉੱਥੇ ਜਾ ਕੇ ਸਵਾ ਪੰਜ ਵਜੇ ਤੱਕ ਮੈਂ ਹਾਜ਼ਰੀ ਲਵਾਉਣੀ ਹੈ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਅੱਜ ਅਸੀਂ ਕਰਨਾਲ ਦੇ ਇੱਕ ਐਸੀ ਧੀ ਦੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੋ ਕਿ ਸ਼ਸਤਰ ਵਿੱਦਿਆ ਦੇ ਧਣੀ ਸੀ। ਪੰਜਾਬ ਦੇ ਜੰਮਪਲ, ਪੰਜਾਬ ਦੀ ਰਹਿਣ ਵਾਲੀ, ਜਲੰਧਰ ਦੀ ਰਹਿਣ ਵਾਲੀ ਇੱਕ ਧੀ ਜਿਹੜੀ ਕਿ ਸ਼ਸਤਰ ਵਿੱਦਿਆ ਦੀ ਧਣੀ ਸੀ। ਉਹਨਾਂ ਦੇ ਪਿਤਾ ਦਾ ਨਾਂ ਬੋਲਦਾ ਸੀ ਜਲੰਧਰ ਦੇ ਵਿੱਚ ਕਿ ਉਹ ਕਿਵੇਂ ਦਸ਼ਮੇਸ਼ ਖਾੜਾ ਪਾਰਟੀ ਦੇ ਪ੍ਰੈਜ਼ੀਡੈਂਟ ਸੀ ਤੇ ਉਹਨਾਂ ਦਾ ਨਾਂ ਬੋਲਦਾ ਸੀ। ਪਰ ਦੋ ਹਜ਼ਾਰ ਦੇ ਵਿੱਚ ਇਸ ਧੀ ਦੇ ਪਿਤਾ ਦੀ ਡੈਥ ਹੋ ਜਾਂਦੀ ਹੈ। ਗੱਤਕੇ ਦੇ ਵਿੱਚ ਇੰਨੇ ਮਾਹਰ ਸੀ ਇਹ ਕਿ ਜਦੋਂ ਹੋਲਾ ਮਹੱਲਾ ਅਨੰਦਪੁਰ ਸਾਹਿਬ ਪਾਵਨ ਧਰਤੀ ਤੇ ਮਨਾਇਆ ਜਾਂਦਾ ਤਾਂ ਸਪੈਸ਼ਲ ਸੱਦਾ ਦਿੱਤਾ ਜਾਂਦਾ ਸੀ ਤੇ ਗੱਤਕਾ ਖੇਡਣ ਦੇ ਲਈ ਆਪਣੀ ਗੱਤਕਾ ਟੀਮ ਦੇ ਨਾਲ ਜਾਂਦੇ ਸੀ। ਦੋ ਹਜ਼ਾਰ ਨੌ ਤੱਕ ਉਸ ਧੀ ਨੇ ਗੱਤਕਾ ਨੂੰ ਕੰਟੀਨਿਊ ਰੱਖਿਆ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਵੀ, ਪਰ ਬਾਅਦ ਵਿੱਚ ਵਿਆਹ ਹੋ ਜਾਂਦਾ ਹੈ। ਜਿਹੜੇ ਸ਼ਸਤਰ ਵਿੱਦਿਆ ਦੇ ਧਣੀ ਹੁੰਦੇ ਉਹ ਆਪਣਾ ਸੁਪਨਾ ਆਪਣੇ ਨਾਲ ਹੀ ਲੈ ਆਉਂਦੇ ਨੇ। ਜਿਸ ਤਰ੍ਹਾਂ ਪੰਦਰਾਂ ਸਾਲ ਬੀਤ ਜਾਂਦੇ ਨੇ, ਗੱਤਕਾ ਖੇਡਣਾ ਚਾਹੁੰਦੀ ਸੀ ਪਰ ਖੇਡਿਆ ਨਹੀਂ ਸੀ ਜਾਂਦਾ। ਅੱਜ ਪੰਦਰਾਂ ਸਾਲ ਬਾਅਦ ਵੀ ਇੱਕ ਐਸੀ ਧੀ ਦੀ ਤੁਹਾਨੂੰ ਕਹਾਣੀ ਦਿਖਾ ਰਿਹਾ ਜਿਨ੍ਹਾਂ ਨੇ ਆਪਣੀ ਗ੍ਰਹਿਣੀ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਦੁਬਾਰਾ ਗੱਤਕਾ ਜਿਹੜਾ ਉਹ ਸ਼ੁਰੂ ਕੀਤਾ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਬੰਗਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਡਾਕਟਰ ਦੇ ਨਾਲ ਕਾਂਡ ਹੋ ਜਾਂਦਾ, ਉਸ ਤੋਂ ਬਾਅਦ ਭੈਣ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਨੇ ਝੰਜੋੜਿਆ ਵੀ ਗੱਤਕਾ ਸਿੱਖਣ ਦੇ ਬਾਵਜੂਦ ਵੀ ਮੈਂ ਉਸ ਕਲਾ ਨੂੰ ਮਾਰ ਦਿੱਤਾ। ਉਸ ਕਲਾ ਨੂੰ ਪੰਦਰਾਂ ਸਾਲ ਬਾਅਦ ਸੁਰਜੀਤ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਨੂੰ ਗੱਤਕਾ ਸਿਖਾਉਣ ਦੇ ਲਈ ਅੱਗੇ ਆਈ। ਇਸ ਭੈਣ ਦੀ ਕਹਾਣੀ ਹੈ ਕਿ ਜਿੱਥੇ ਕਦੇ ਨਾਂ ਬੋਲਦਾ ਸੀ ਪਰ ਪੰਦਰਾਂ ਸਾਲ ਤੋਂ ਉਹ ਨਾਂ ਕਿਤੇ ਨਾ ਕਿਤੇ ਛਿਪ ਗਿਆ ਸੀ, ਨਾਂ ਕਿਤੇ ਅਲੋਪ ਹੋ ਗਿਆ ਸੀ, ਪਰ ਉਸ ਭੈਣ ਨੇ ਹਿੰਮਤ ਨਹੀਂ ਹਾਰੀ। ਦੋ ਬੱਚੇ ਹੋਣ ਤੋਂ ਬਾਵਜੂਦ ਵੀ ਅੱਜ ਗੱਤਕੇ ਅਖਾੜੇ ਦੇ ਵਿੱਚ ਉਤਰੀ ਹੈ। ਤੁਸੀਂ ਅੰਮ੍ਰਿਤਧਾਰੀ ਦੁਮਾਲੇ ਸਜਾਏ ਬੱਚਿਆਂ ਨੂੰ ਤਾਂ ਦੇਖਦੇ ਹੋ ਗੱਤਕਾ ਖੇਡਦੇ ਆ, ਪਰ ਇਹ ਭੈਣ ਜੋ ਕਿ ਬਿਲਕੁਲ ਸਿੰਪਲ ਸਾਦੇ ਆਪਣੇ ਪਹਿਰਾਵੇ ਦੇ ਵਿੱਚ ਅੱਜ ਧੀਆਂ ਨੂੰ ਗੱਤਕਾ ਸਿਖਾਉਣ ਦੇ ਲਈ ਅੱਗੇ ਆਈ ਹੈ। ਭੈਣ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ArvinderKaur.
ArvinderKaur ਜੀ, ਜੇ ਅਸੀਂ ਗੱਲ ਕਰੀਏ ਤਾਂ ਜਦੋਂ ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਨਰਿੰਦਰ ਸਿੰਘ ਜੀ ਦਾ ਕਿਸੇ ਸਮੇਂ ਨਾਂ ਬੋਲਦਾ ਸੀ, ਸ਼ਸਤਰ ਵਿੱਦਿਆ ਦੇ ਧਣੀ ਸੀ, ਤੇ ਅੱਜ ਤੁਸੀਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਮਿਸ ਕਰਦੇ ਸੀ, ਕੀ ਕਾਰਨ ਬਣਿਆ ਕਿ ਦੁਬਾਰਾ ਹੁਣ ਜਿਹੜਾ ਤੁਸੀਂ ਪਹਿਲਾਂ ਗੱਤਕਾ ਛੱਡ ਦਿੰਦੇ ਹੋ ਤੇ ਹੁਣ ਸ਼ੁਰੂ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਬਸ ਜੀ, ਗੁਰੂ ਮਹਾਰਾਜ ਨੇ ਬਾਂਹ ਖਿੱਚ ਕੇ ਮੈਨੂੰ ਇੱਥੇ ਗੁਰਦੁਆਰੇ ਲਿਆਂਦਾ ਏ।
ਜੀ, ਕਿਵੇਂ ਨਾਂ ਬੋਲਦਾ ਹੁੰਦਾ ਸੀ ਤੁਹਾਡਾ ਜਲੰਧਰ ਦੇ ਵਿੱਚ?
ਕਈ ਅਸੀਂ ਮੇਰੇ ਫਾਦਰ ਸਾਹਿਬ ਸੀ ਡਿਸਟ੍ਰਿਕਟ ਕੋਚ, ਸਰਦਾਰ ਨਰਿੰਦਰ ਸਿੰਘ ਬਹਿਲ ਸੀ ਉਹਨਾਂ ਦਾ ਨਾਮ, ਔਰ ਉਹ ਗੱਤਕਾ ਖਿਡਾਉਂਦੇ ਹੁੰਦੇ ਸੀ, ਬਹੁਤ ਜਲੰਧਰ ਦੇ ਵਿੱਚ ਬਹੁਤ ਮੰਨੇ ਹੋਏ ਸੀਗੇ।
ਜੀ। ਜੀ। ਹੂੰ। ਜੀ।
ਉਹਨਾਂ ਦੀ ਦੋ ਹਜ਼ਾਰ ਸਨ ਦੇ ਵਿੱਚ ਡੈਥ ਹੋ ਗਈ, ਜਨਵਰੀ ਦੇ ਮਹੀਨੇ ਵਿੱਚ ਉਹਨਾਂ ਦੀ ਡੈਥ ਹੋਈ ਸੀ।
ਜੀ।
ਔਰ ਮਾਰਚ
ਕਿਵੇਂ ਨਾਮ ਬੋਲਦਾ ਹੁੰਦਾ ਸੀ ਉਹਨਾਂ ਦਾ, ਗੱਤਕਾ ਕਿੰਨਾ ਕੁ ਵਧੀਆ ਖੇਡਦੇ ਸੀ?
ਦਸ਼ਮੇਸ਼ ਗੱਤਕਾ ਪਾਰਟੀ ਸਾਡੀ ਪਾਰਟੀ ਦਾ ਨਾਮ ਹੁੰਦਾ ਸੀ, ਔਰ ਉਹਨਾਂ ਦੀ ਦੋ ਹਜ਼ਾਰ ਸਨ ਦੇ ਵਿੱਚ ਡੈਥ ਹੋ ਗਈ ਸੀ।
ਜੀ। ਜੀ। ਹੂੰ।
ਔਰ ਮਾਰਚ ਦੇ ਮਹੀਨੇ ਵਿੱਚ ਅਸੀਂ ਅਨੰਦਪੁਰ ਸਾਹਿਬ ਗੱਤਕਾ ਖਿਡਾਉਣ ਜਾਣਾ ਸੀ, ਹੋਲਾ ਮਹੱਲਾ, ਜੋ ਕਿ ਹਰ ਦਸੰਬਰ ਜਾਂ ਜਨਵਰੀ ਨੂੰ ਸਾਨੂੰ ਉੱਥੋਂ ਚਿੱਠੀ ਆਉਂਦੀ ਹੁੰਦੀ ਸੀਗੀ।
ਜੀ। ਹੂੰ। ਹੂੰ।
ਉਹ ਚਿੱਠੀ ਜਦੋਂ ਆਈ ਸਾਨੂੰ ਤੇ ਉਸ ਤੋਂ ਬਾਅਦ ਫਿਰ ਘਰਦਿਆਂ ਨੇ ਕਿਹਾ ਹੁਣ ਕੀ ਕਰੀਏ, ਫਾਦਰ ਸਾਹਿਬ ਦੀ ਤਾਂ ਡੈਥ ਹੋ ਗਈ ਸੀ।
ਹਾਂ। ਹਾਂ।
ਬ੍ਰਦਰ ਮੇਰੇ ਜਿਹੜੇ ਕਹਿੰਦੇ ਸੀਗੇ, ਕਹਿੰਦੇ ਵੀ ਮੈਂ ਤਾਂ ਪਾਰਟੀ ਨਹੀਂ ਸੰਭਾਲ ਸਕਦਾ, ਵੀ ਖੇਡ ਸਕਦਾ।
ਹਾਂ।
ਫਿਰ ਮੈਂ ਕਿਹਾ ਵੀ ਲੋ ਫਾਦਰ ਸਾਹਿਬ ਜੇ ਅਗਲੇ ਖੜੀ ਕਰਕੇ ਗਈ ਆ ਪਾਰਟੀ ਗਏ ਨੇ ਤੇ ਉਹਨਾਂ ਦੀ ਪਾਰਟੀ ਮਹਾਰਾਜ ਨੇ ਚਾਹਿਆ ਤਾਂ ਮੈਂ ਚੱਲਾਂਗੀ।
ਹਾਂ।
ਫਿਰ ਪਹਿਲਾ ਹਲ- ਹੋਲਾ ਮਹੱਲਾ ਦੋ ਹਜ਼ਾਰ ਸਨ ਦੇ ਵਿੱਚ ਮਾਰਚ ਵਿੱਚ ਮੈਂ ਉੱਥੇ ਖਿਡਾ ਕੇ ਆਈ ਸੀ।
ਜੀ, ਪਿਤਾ ਦੀ ਡੈਥ ਤੋਂ ਬਾਅਦ ਤੁਹਾਨੂੰ ਉਹ ਮਤਲਬ ਕਿ ਕਹਿ ਸਕਦੇ ਕਿ ਪਾਰਟੀ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਕਿ ਤੁਸੀਂ ਉਸ ਪਾਰਟੀ ਨੂੰ ਅੱਗੇ ਚਲਾਇਆ।
ਹਾਂਜੀ, ਪਾਰਟੀ, ਹਾਂਜੀ ਹਾਂਜੀ। ਫਿਰ ਮੈਂ ਉਸ ਪਾਰਟੀ ਨੂੰ ਦੋ ਹਜ਼ਾਰ ਨੌ ਤੱਕ ਚਲਾਇਆ ਸੀ।
ਜੀ।
ਉਹ ਹੋਲਾ ਮਹੱਲਾ ਤੋਂ ਲੈ ਕੇ ਅਸੀਂ ਬੇਰ ਸਾਹਿਬ, ਬੇਬੇ ਨਾਨਕੀ ਗੁਰਦੁਆਰੇ, ਨੂਰ ਮਹਿਲ, ਨੂਰ ਮਹਿਲ, ਮਤਲਬ ਕਈ ਗੁਰਦੁਆਰੇ, ਕਈ ਜਗ੍ਹਾਵਾਂ ਸੀਗੀਆਂ ਜਿੱਥੇ ਮੈਂ ਦੋ ਹਜ਼ਾਰ ਨੌ ਤੱਕ ਖੜਾਇਆ, ਫਿਰ ਪਾਰਟੀ ਚਲਾਈ ਆਪਣੀ।
ਹੂੰ। ਜੀ। ਹਾਂ।
ਉਸ ਤੋਂ ਬਾਅਦ ਮੇਰੀ ਦੋ ਹਜ਼ਾਰ ਗਿਆਰਾਂ ਦੇ ਕਰੀਬ ਮੇਰੀ ਮੈਰਿਜ ਹੋ ਗਈ।
ਜੀ।
ਤੋ ਚਲੋ ਮਹਾਰਾਜ ਨੇ ਹਿੰਦੂ ਫੈਮਿਲੀ ਦੇ ਵਿੱਚ ਮੇਰੀ ਮੈਰਿਜ ਹੋਈ, ਤੋ ਗੱਤਕਾ ਮੇਰਾ ਛੁੱਟ ਗਿਆ, ਮਤਲਬ ਸਿੱਖੀ ਤੋਂ ਮੈਂ ਥੋੜ੍ਹਾ ਨਿਖੜ ਗਈ।
ਹਾਂ। ਜੀ। ਹਾਂ।
ਫਿਰ ਉਸ ਤੋਂ ਬਾਅਦ ਕਾਫੀ ਵਾਰੀ ਮੈਂ ਸੋਚਿਆ ਵੀ ਹਾਂ ਵੀ ਰੋਂਦੀ ਵੀ ਰਹੀ ਮੈਂ ਬੈਠ ਕੇ ਵੀ ਆਪਣੀ ਸਿੱਖੀ ਤੋਂ ਨਿਖੜ ਗਈ, ਕੀ ਸੀਗੀ, ਕਿੱਥੇ ਹੋ ਗਈ।
ਹਾਂ।
ਫਿਰ ਇੱਕ ਦਿਨ ਮੈਂ ਬੈਠੀ ਹੋਈ ਐਵੇਂ ਹੀ ਮੇਰਾ ਮਨ ਕੀਤਾ ਵੀ ਚੱਲ ਗੁਰਦੁਆਰੇ ਚੱਲ। ਮੱਸਿਆ ਦਾ ਦਿਨ ਸੀ, ਇੱਥੇ ਗੁਰਦੁਆਰੇ ਹਰ ਮੱਸਿਆ ਤੇ ਲੱਗਦਾ ਏ ਕੀਰਤਨ ਹੁੰਦਾ ਏ, ਮੇਲਾ ਲੱਗਦਾ ਏ।
ਜੀ, ਮੇਲਾ ਲੱਗਦਾ ਜੀ।
ਫਿਰ ਮੈਂ ਆਈ ਤੇ ਜਦੋਂ ਅਰਦਾਸ ਹੋਈ ਉਸ ਟਾਈਮ ਵੱਡੇ ਮਹਾਰਾਜ ਜੀ ਨੇ ਉਹਨਾਂ ਨੇ ਗੱਤਕੇ ਦਾ ਫਿਰ ਜ਼ਿਕਰ ਕੀਤਾ।
ਹਾਂ। ਹਾਂ।
ਉਹ ਇੱਕਦਮ ਮੇਰਾ ਨਾ ਮਤਲਬ ਰੋਣ ਜਿਹਾ ਨਿਕਲਿਆ ਗੱਤਕੇ ਦਾ ਨਾਮ ਸੁਣ ਕੇ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਗੱਤਕੇ ਦਾ ਨਾਮ ਲਿੱਤਾ ਏ, ਕਿੱਥੇ ਸਿਖਾਉਂਦੇ ਨੇ ਬੱਚਿਆਂ ਨੂੰ?
ਹੂੰ।
ਕਹਿੰਦੇ ਵੀ ਜੀ ਇੱਥੇ ਸਿਖਾਉਂਦੇ ਨੇ। ਐਵੇਂ ਮਤਲਬ ਮੈਂ ਸਭ ਕੁਝ ਛੋੜ ਕੇ ਮੱਥਾ ਟੇਕ ਕੇ ਉਹਨਾਂ ਭਾਜੀ ਕੋਲ ਆਈ, ਅਮਨਦੀਪ ਭਾਜੀ ਉਹਨਾਂ ਕੋਲ ਆਈ।
ਹੂੰ।
ਅਮਨਦੀਪ ਭਾਜੀ ਉਹਨਾਂ ਨੂੰ ਮੈਂ ਫਿਰ ਗੱਲ ਕੀਤੀ, ਮੈਂ ਕਿਹਾ ਮੇਰੀ ਬੇਟੀ ਹੈ, ਨੌ ਦਸ ਸਾਲ ਦੀ ਮੇਰੀ ਬੇਟੀ ਹੈ, ਵੀ ਤੁਸੀਂ ਇਹਨਾਂ ਨੂੰ ਸਿਖਾਓਗੇ?
ਹੂੰ।
ਕਹਿੰਦੇ ਹਾਂਜੀ ਸਿਖਾਵਾਂਗੇ। ਮੈਂ ਕਿਹਾ ਵੀ ਭਾਜੀ ਇੱਦਾਂ ਗੱਲ ਸੀ, ਮੈਂ ਵੀ ਖਿਡਾਉਂਦੀ ਰਹੀ ਹਾਂ, ਮੈਂ ਵੀ ਕਿਸੇ ਟਾਈਮ ਦੇ ਵਿੱਚ ਗੱਤਕਾ ਸੰਭਾਲਦੀ ਹੁੰਦੀ ਸੀ, ਪਾਰਟੀ ਦਸ਼ਮੇਸ਼ ਗੱਤਕਾ ਪਾਰਟੀ ਜਲੰਧਰ ਸ਼ਹਿਰ ਵਿੱਚ ਖਿਡਾਉਂਦੀ ਹੁੰਦੀ ਸੀ।
ਹੂੰ।
ਤੇ ਕਹਿੰਦੇ ਫਿਰ ਤੁਸੀਂ ਵੀ ਸੇਵਾ ਲਾਓ। ਮੈਂ ਕਿਹਾ ਮੈਂ ਤਾਂ ਅੱਗੇ ਚਾਹੁੰਦੀ ਸੀਗੀ। ਫਿਰ ਇਹਨਾਂ ਨੇ ਅੱਗੇ ਮੈਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਆਪਣਾ ਸੇਵਾ ਦਾ ਮੌਕਾ ਦਿੱਤਾ।
ਜੇ ਦੇਖਿਆ ਜਾਵੇ ਜਦੋਂ ਗ੍ਰਹਿਣੀ ਦੇ ਵਿੱਚ ਆਪਾਂ ਰਹਿੰਦੇ ਹਾਂ, ਬੱਚੇ ਹੋ ਜਾਂਦੇ ਨੇ, ਤਾਂ ਫਿਰ ਗੱਤਕਾ ਖੇਡਣਾ ਬੜਾ ਮੁਸ਼ਕਲ ਹੋ ਜਾਂਦਾ ਆ। ਫਿਰ ਕਿਵੇਂ ਤੁਸੀਂ ਮਤਲਬ ਕਿ ਸ਼ੁਰੂਆਤ ਕੀਤੀ?
ਬਸ ਜੀ ਆਪਣਾ ਮਨ ਅੰਦਰੋਂ ਹੋਣਾ ਚਾਹੀਦਾ ਆ, ਗੁਰੂ ਮਹਾਰਾਜ ਆਪਣੇ ਆਪ ਹਿੰਮਤ ਦਿੰਦੇ ਨੇ।
ਹਾਂ। ਜੀ।
ਵੀ ਜੇ ਅਸੀਂ ਕਹੀਏ ਤਾਂ ਸਰੀਰ ਠੀਕ ਹੈ, ਉਮਰ ਦੇ ਹਿਸਾਬ ਨਾਲ ਸਰੀਰ ਨਹੀਂ ਰਹਿੰਦੇ ਉੱਦਾਂ ਦੇ, ਪਰ ਜੇ ਅਸੀਂ ਆਪਣੇ ਅੰਦਰੋਂ ਜੇ ਸਰੀਰ ਨੂੰ ਠੀਕ ਰੱਖਣਾ ਚਾਹੀਏ ਤਾਂ ਰੱਖ ਸਕਦੇ ਹਾਂ।
ਹੂੰ। ਹਾਂ।
ਆਪੇ ਗੁਰੂ ਮਹਾਰਾਜ ਆਪਣੇ ਆਪ ਹੀ ਹਿੰਮਤ ਦਿੰਦੇ ਨੇ, ਜੋ ਮੈਨੂੰ ਦਿੱਤੀ ਹਿੰਮਤ ਇੱਥੋਂ ਤੱਕ ਪਹੁੰਚਾ ਰਹੇ ਨੇ।
ਜੀ।
ਠੀਕ ਹੈ, ਜਿੱਥੋਂ ਤੱਕ ਮਹਾਰਾਜ ਜੀ ਚਾਹਣਗੇ ਵੀ ਲੈ ਕੇ ਜਾਣਗੇ ਮਹਾਰਾਜ।
ਬਿਲਕੁਲ। ਜੇ ਦੇਖਿਆ ਜਾਵੇ ਤਾਂ ਹੁਣ ਲੋੜ ਸੀ ਕਿ ਲ- ਅ, ਭੈਣਾਂ ਨੂੰ ਗਤਕਾ ਸਿਖਾਉਣ ਦੀ, ਜਿਸ ਤਰੀਕੇ ਦੇ ਨਾਲ ਸੈਲਫ ਡਿਫੈਂਸ ਦੀ ਗੱਲ ਕਰਦੇ ਆ, ਕਿਉਂਕਿ ਕਾਂਡ ਬਹੁਤ ਇਦਾਂ ਦੇ ਹੋ ਰਹੇ, ਜਿਵੇਂ ਹੁਣੇ ਹੀ ਬੰਗਾਲ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਧੀ ਨਾਲ ਕਿਸ ਤਰੀਕੇ ਦੇ ਨਾਲ ਹਨਾ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ। ਸੈਲਫ ਡਿਫੈਂਸ ਦੇ ਵਿੱਚ ਔਰਤਾਂ ਲਈ ਇਹ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਇਹ ਤਾਂ ਹਰ ਇੱਕ ਧੀ ਨੂੰ ਸਿੱਖਣਾ ਚਾਹੀਦਾ ਏ, ਕਿਉਂਕਿ ਇਹ ਮਾਰਸ਼ਲ ਆਰਟ ਵੀ ਹੈ ਔਰ ਗੱਤਕਾ ਗੁਰੂ ਮਹਾਰਾਜ ਨੇ ਆਪਣੀ ਬਚਾਅ ਹੀ ਲਈ ਇਹ ਸਿਖਾ ਸਿੱਖਿਆ ਦਿੱਤੀ ਹੋਈ ਹੈ, ਸ਼ਸਤਰ ਵਿੱਦਿਆ ਜੋ ਦਿੱਤੀ ਹੋਈ ਹੈ ਧੀਆਂ ਨੂੰ।
ਹੂੰ। ਹੂੰ।
ਤਾਂ ਸਗੋਂ ਹਰ ਪੇਰੈਂਟਸ ਨੂੰ ਚਾਹੀਦਾ ਆ ਵੀ ਧੀਆਂ ਨੂੰ ਇਹ ਗੱਤਕਾ ਜ਼ਰੂਰ ਸਿਖਾਉਣ।
ਜਦੋਂ ਤੁਹਾਡੇ ਫਾਦਰ ਸਾਹਿਬ ਗੱਤਕੇ ਦੇ ਧਣੀ ਸੀ ਤਾਂ ਤੁਹਾਨੂੰ ਫਿਰ ਪੂਰੇ ਅ, ਪਰਿਵਾਰ ਨੂੰ ਸਿਖਾਇਆ ਕਰਦੇ ਸੀ? ਤੁਸੀਂ ਕਦੋਂ ਤੋਂ ਗੱਤਕਾ?
ਹਾਂਜੀ, ਮੈਂ ਪੰਜ ਸਾਲ ਮੈਂ ਪੰਜ ਸਾਲ ਦੀ ਉਮਰ ਦੇ ਵਿੱਚ ਗੱਤਕਾ ਪਾਰਟੀ 'ਚ ਆ ਗਈ ਸੀ ਆਪਣੀ 'ਚ।
ਜੀ।
ਔਰ ਪੰਜ ਸਾਲ ਦੀ ਉਮਰ 'ਚ ਮੈਂ ਪਹਿਲੀ ਵਾਰ, ਮੈਂ ਸਿੱਖਿਆ ਨਹੀਂ ਸੀ, ਮੈਂ ਪਹਿਲੀ ਵਾਰ ਆਰਾ ਘੁਮਾਇਆ ਸੀ ਸਭ ਤੋਂ ਪਹਿਲਾਂ ਪੰਜ ਸਾਲ ਦੀ ਉਮਰ 'ਚ।
ਹਾਂ। ਓਕੇ, ਸਿੱਧਾ ਆਰਾ ਘੁਮਾਉਣ ਲੱਗੇ ਸੀ।
ਸਭ ਤੋਂ ਪਹਿਲਾਂ ਸਿੱਧਾ ਆਰਾ ਘੁਮਾਇਆ ਸੀ ਮੈਂ, ਸੋਟੀ ਨਹੀਂ ਸੀ ਫੜੀ।
ਮਤਲਬ ਤੁਹਾਨੂੰ ਕਹਿ ਸਕਦੇ ਵਿਰਾਸਤ 'ਚ ਹੀ ਗੱਤਕਾ ਜਿਹੜਾ ਮਿਲਿਆ ਸੀ।
ਹਾਂਜੀ, ਵਿਰਾਸਤ ਵਿੱਚ ਹੀ ਆ। ਮੈਂ ਸਿੱਖਿਆ ਨਹੀਂ ਸੀਗਾ, ਠੀਕ ਹੈ।
ਹਾਂ।
ਜਦੋਂ ਹੁੰਦੀ ਸੀ ਪ੍ਰੈਕਟਿਸ ਹੁੰਦੀ ਸੀ, ਜਿਵੇਂ ਇੱਥੇ ਬੱਚੇ ਹੁਣ ਦੇਖ ਰਹੇ ਹੋ ਤੁਸੀਂ, ਐਵੇਂ ਹੀ ਮੈਂ ਕੋਲ ਮੇਰੇ ਫਾਦਰ ਸਾਹਿਬ ਆਪਣੇ, ਅਸੀਂ ਤਿੰਨ ਸਿਸਟਰ ਹਾਂ, ਇੱਕ ਬ੍ਰਦਰ ਹੈ ਸਭ ਤੋਂ ਵੱਡਾ ਬ੍ਰਦਰ, ਮੈਂ ਸਭ ਤੋਂ ਛੋਟੀ ਹਾਂ।
ਹੂੰ। ਜੀ।
ਔਰ ਮੇਰੀ ਵੱਡੀ ਸਿਸਟਰ ਹੈ, ਉਹ ਖੇਡਦੀ ਹੁੰਦੀ ਸੀਗੀ।
ਹਾਂ।
ਮੈਂ ਨਾ- ਮੈਂ ਵੀ ਕਹਿਣਾ ਵੀ ਵੀ ਆਪਣੇ ਪਾਪਾ ਨੂੰ, ਉਸ ਟਾਈਮ ਮੈਂ ਜਦੋਂ ਅਖਾੜੇ 'ਚ ਹੁੰਦੀ ਸੀ ਉਸਤਾਦ ਜੀ ਕਹਿ ਕੇ ਬੁਲਾਉਂਦੀ ਹੁੰਦੀ ਸੀਗੀ ਵੀ ਉਸਤਾਦ ਜੀ ਮੈਂ ਵੀ ਸਿੱਖਣਾ।
ਜੀ। ਹਾਂ।
ਕਹਿੰਦੇ ਹਲੇ ਤੂੰ ਬਹੁਤ ਛੋਟੀ ਹੈ, ਥੋੜਾ ਦੋ ਤਿੰਨ ਸਾਲ ਹੋਰ ਰੁਕ ਜਾ, ਫਿਰ ਤੂੰ ਆਪਣੇ ਆਪ ਚੱਲ ਪਏਂਗੀ।
ਹਾਂ। ਜੀ।
ਫਿਰ ਨਗਰ ਕੀਰਤਨ ਜਲੰਧਰ ਸ਼ਹਿਰ ਦੇ ਵਿੱਚ ਨਗਰ ਕੀਰਤਨ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਕੱਢਿਆ ਸੀ, ਉਹਦੇ ਵਿੱਚ ਮੈਂ ਨਾਲ ਨਾਲ ਹੀ ਚਲਦੀ ਚਲਦੀ ਮੈਂ ਪੂਰੇ ਅਖਾੜੇ ਦੇ ਵਿੱਚ, ਮਤਲਬ ਪੂਰੀ ਨਗਰ ਕੀਰਤਨ 'ਚ ਨਾ ਆਰਾ ਆਪਣੇ ਹੱਥੋਂ ਨਹੀਂ ਛੋੜਿਆ।
ਜੀ। ਜੀ।
ਤੇ ਮੇਰੇ ਫਾਦਰ ਸਾਹਿਬ ਕਹਿ ਰਹੇ ਆਰਾ ਦੇ ਦੇ ਕਿਸੇ ਨੂੰ, ਮੈਂ ਕਿਹਾ ਨਹੀਂ ਮੈਂ ਤਾਂ ਚਲਾਉਂਗੀ। ਫਿਰ ਇੱਕ ਜਗ੍ਹਾ ਤੇ ਕਹਿੰਦੇ ਲੈ ਜਿੰਨਾ ਕੁ ਘੁੰਮਦਾ ਤੂੰ ਘੁਮਾ, ਪਰ ਮਹਾਰਾਜ ਦੀ ਇੰਨੀ ਕਿਰਪਾ ਹੋਈ ਜਦੋਂ ਮੈਂ ਚਲਾਇਆ ਨਾ ਵੀ ਇਸ ਤਰੀਕੇ ਨਾਲ ਮੇਰੇ ਫਾਦਰ ਸਾਹਿਬ ਖੁਦ ਕਹਿੰਦੇ ਵੀ ਲੈ ਇਹ ਤਾਂ ਆਪਣੇ ਬਾਪ ਤੋਂ ਵੀ ਉੱਪਰ ਜਾ ਰਹੀ ਹੈ।
ਓਕੇ। ਹਾਂ। ਬਾਪ ਦਾ ਨਾਂ ਰੌਸ਼ਨ ਕਰੇਗੀ।
ਮਤਲਬ ਪਹਿਲੀ ਵਾਰ ਮੈਂ ਉੱਥੇ ਆਰਾ ਚਲਾਇਆ ਸੀ ਜਦੋਂ।
ਜਦੋਂ ਨੌਂ ਸਾਲ ਤੁਸੀਂ ਆਪਣੇ ਫਾਦਰ ਸਾਹਿਬ ਦਾ ਨਾਂ ਰੌਸ਼ਨ ਕੀਤਾ, ਹੋਲੇ ਮਹੱਲੇ ਦਾ ਸੱਦਾ ਆਉਂਦਾ ਸੀ ਤਾਂ ਹਰ ਸਾਲ ਖੇਡਣ ਜਾਂਦੇ ਸੀ?
ਹਾਂਜੀ, ਹਰ ਸਾਲ ਖੇਡਣ ਜਾਂਦੇ ਸੀਗੇ ਉੱਥੇ।
ਜੀ।
ਪਹਿਲਾਂ ਮੇਰੇ ਫਾਦਰ ਸਾਹਿਬ ਕਮ ਸੇ ਕਮ ਸੰਨ ਅਠੱਤਰ ਦੇ ਵਿੱਚ ਸ਼ਾਇਦ ਉਹਨਾਂ ਨੇ ਉੱਥੇ ਸ਼ੁਰੂ ਕੀਤਾ ਸੀ।
ਸੰਨ ਅਠੱਤਰ ਦੇ ਵਿੱਚ।
ਹਾਂਜੀ, ਉਹਨਾਂ ਨੇ ਮੇਰੇ ਫਾਦਰ ਸਾਹਿਬ ਨੇ ਉੱਥੇ ਸ਼ੁਰੂ ਕੀਤਾ ਸੀਗਾ।
ਜੀ। ਤੇ ਹਰ ਸਾਲ ਗੱਤਕਾ ਹੋਲੇ ਮਹੱਲੇ ਤੇ ਖੇਡਦੇ ਸੀ?
ਹਰ ਸਾਲ, ਹਾਂਜੀ, ਹਰ ਸਾਲ। ਮੇਰੇ ਪੈਦਾ ਹੋਣ ਤੋਂ ਪਹਿਲਾਂ ਵੀ ਉਹ ਜਾਂਦੇ ਸੀਗੇ ਉੱਥੇ ਖਿਡਾਉਣ ਵਾਸਤੇ।
ਜੀ।
ਵੀ ਜੋ ਮੈਂ ਕਵਾਂ ਤੇ ਜੋ ਮੈਂ ਪੈਦਾ ਹੋਈ ਸੀ ਨਾ ਹੋਲੇ ਮਹੱਲੇ ਤੇ, ਹਰ ਸਾਲ ਦੋ ਹਜ਼ਾਰ ਨੌ ਤੱਕ ਹਰ ਸਾਲ ਮੈਂ ਉੱਥੇ ਗਈ ਸੀਗੀ।
ਇਹ ਕਿਵੇਂ ਹੋਇਆ ਕਿ ਪਰਿਵਾਰ ਗੁਰਸਿੱਖ ਸੀ, ਗੱਤਕੇ ਦੇ ਧਣੀ ਸੀ, ਤਾਂ ਵਿਆਹ ਤੁਹਾਡਾ ਇਸ ਤਰ੍ਹਾਂ ਹੋ ਜਾਂਦਾ ਹਿੰਦੂ ਫੈਮਿਲੀ ਦੇ ਵਿੱਚ?
ਬਸ ਜੀ, ਉਹ ਫਾਦਰ ਸਾਹਿਬ ਦੀ ਡੈਥ ਹੋਈ, ਉਸ ਤੋਂ ਬਾਅਦ ਕਈ ਮਜਬੂਰੀਆਂ ਬਣ ਗਈਆਂ, ਪਰਿਵਾਰ ਪਰਿਵਾਰ ਜੋ ਥੀ ਮਤਲਬ ਮੈਂਸ਼ਨ ਨਹੀਂ ਸੀ ਇੰਨਾ, ਜਿੱਥੇ ਰਿਸ਼ਤਾ ਫਿਰ ਉਹਨਾਂ ਨੂੰ ਹੋਇਆ ਤਾਂ ਉਹਨਾਂ ਨੇ ਕਰ ਦਿੱਤਾ।
ਹਾਂ। ਹਾਂ, ਕਰ ਦਿੱਤਾ।
ਹਾਂਜੀ।
ਫਿਰ ਜਦੋਂ ਇਸ ਪਰਿਵਾਰ ਦੇ ਵਿੱਚ ਆਏ ਤਾਂ ਮਨ ਦੇ ਵਿੱਚ ਸੀ ਕਿ ਮੇਰਾ ਗੱਤਕਾ ਛੁੱਟ ਜੂਗਾ, ਮੈਂ ਅੱਗੇ ਕਦੇ ਖੇਡ ਨਹੀਂ ਪਾਵਾਂਗੀ ਜਿਸ ਪਰਿਵਾਰ ਦੇ ਵਿੱਚ ਆ ਗਈ ਹਾਂ?
ਇਹ ਤਾਂ ਮੇਰੇ ਹਰ ਪਲ ਇੱਕ ਇੱਕ ਮਿੰਟ ਮੇਰੇ ਖਿਆਲਾਂ 'ਚ ਸੀ। ਮੈਂ ਤਾਂ ਬੈਠ ਬੈਠ ਕੇ ਜਦੋਂ ਆਪਣੇ ਜਿੱਥੇ ਅਸੀਂ ਜੋਤ ਜਗਾਉਂਦੇ ਘਰ ਦੇ ਵਿੱਚ, ਉੱਥੇ ਵੀ ਬੈਠ ਕੇ ਰੋਂਦੀ ਹੁੰਦੀ ਸੀਗੀ ਵੀ ਮੈਂ ਤਾਂ ਨਿਖੜ ਗਈ, ਗੁਰਸਿੱਖੀ ਤੋਂ ਨਿਖੜ ਗਈ।
ਹਾਂ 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 ਹਾਂ।
ਵੀ ਗੱਤਕਾ ਪਾਰਟੀ ਦਾ ਮਤਲਬ ਇੰਨਾ ਮਹਾਰਾਜ ਨੇ ਕਿਰਪਾ ਕੀਤੀ ਸੀਗੀ ਜੋ ਗੁਰੂ ਗੋਬਿੰਦ ਸਿੰਘ ਜੀ ਦਾ।
ਦੁਬਾਰਾ ਬੁਲਾਵਾ ਆਉਂਦਾ ਸੀਗਾ ਤੇ ਜਾਣ ਨੂੰ ਮਨ ਕਰਦਾ ਸੀ ਜਾਂ ਫਿਰ?
ਬਹੁਤ ਹਾਲ ਹਾਲੇ ਤੱਕ ਉੱਥੋਂ ਚਿੱਠੀ ਆਉਂਦੀ ਹੋਲੇ ਮਹੱਲੇ ਦੀ।
ਹਾਂ
ਮੇਰੇ ਜਲੰਧਰ ਸ਼ਹਿਰ ਸਾਡੇ ਮੇਰੇ ਪਰਿਵਾਰ ਵਿੱਚ ਹਾਲੇ ਵੀ ਚਿੱਠੀ ਆਉਂਦੀ ਹੈ, ਹਰ ਸਾਲ ਆਉਂਦੀ ਹੈ।
ਜੀ। ਹੁਣ ਕੌਣ ਗੱਤਕੇ ਦੀ ਵਾਂਗ ਜ਼ੋਰ ਸਾਂਭ ਰਿਹਾ?
ਕੋਈ ਨਹੀਂ ਕਰ, ਕੋਈ ਨਹੀਂ ਸਾਂਭ ਰਿਹਾ ਚਿੱਠੀ, ਪਰ ਹਾਲੇ ਵੀ ਉਹ ਭੇਜ ਰਹੇ ਨੇ, ਹਾਲੇ ਵੀ ਉੱਥੇ ਜਲੰਧਰ।
ਅੱਛਾ ਜੀ। ਤੇ ਕੋਈ ਟੀਮਾਂ ਤਿਆਰ ਨਹੀਂ ਕੀਤੀਆਂ ਸੀ ਤੁਹਾਡੇ ਫਾਦਰ ਸਾਹਿਬ ਨੇ ਅੱਗੇ?
ਨਹੀਂ, ਅੱਗੇ ਨਹੀਂ, ਜਿਹੜੀ ਆਪਣੀ ਟੀਮ ਸੀ ਚੱਲਦੀ ਸਾਡੀ, ਉਹੀ ਅਸੀਂ ਚਲਾਉਂਦੇ ਸੀ।
ਹਾਂ
ਬੱਚੇ ਆਉਂਦੇ ਸੀ ਸਿੱਖ ਕੇ, ਆਪਣੀਆਂ ਟੀਮਾਂ ਅੱਗੇ ਖੜੀਆਂ ਕਰਦੇ ਸੀਗੇ, ਪਰ ਉਸ ਚੀਜ਼ ਬਾਰੇ ਮੈਨੂੰ ਨੌਲੇਜ ਨਹੀਂ ਕਿਹੜੀ ਕਿਹੜੀ ਟੀਮ ਉਹਨਾਂ ਨੇ ਖੜੀ ਕੀਤੀ।
ਹੂੰ ਹਾਂ। ਤੁਸੀਂ ਕਿੱਥੇ ਕਿੱਥੇ ਗੱਤਕਾ ਜਿਹੜਾ ਖੇਡਿਆ ਫਿਰ?
ਮੈਂ ਤਾਂ ਬਹੁਤ ਜਗ੍ਹਾ ਏ, ਅਨੰਦਪੁਰ ਸਾਹਿਬ, ਬੇਬੇ ਨਾਨਕੀ ਗੁਰਦੁਆਰੇ, ਬੇਰ ਸਾਹਿਬ ਗੁਰਦੁਆਰਾ, ਨੂਰ ਮਹਿਲ ਸਾਹਿਬ, ਠੱਠਾ ਟਿੱਬਾ, ਮਤਲਬ ਬਹੁਤ ਜੋ ਵੀ ਮੈਨੂੰ ਹਾਲੇ ਤੱਕ ਕਈ ਯਾਦ ਵੀ ਨਹੀਂ ਹੈਗੇ। ਬਹੁਤ ਦੂਰ ਦੂਰ ਤੱਕ ਜਾਂਦੇ ਰਹੇ ਹਾਂ ਅਸੀਂ ਜਗ੍ਹਾ।
ਜੀ, ਕਿਵੇਂ ਦਾ ਮਹਿਸੂਸ ਕਰਦੇ ਹੋ ਹੁਣ ਫਿਰ ਜਦੋਂ ਕਹਿੰਦੇ ਕਿ ਜਦੋਂ ਰੂਹ ਨੂੰ ਉਹ ਖੁਰਾਕ ਮਿਲ ਜੇ ਜਿਸ ਖੁਰਾਕ ਦਾ ਉਹ ਬੇਸਬਰੀ ਨਾਲ ਇੰਤਜ਼ਾਰ ਕਰਦਾ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਉਹ ਅਲੱਗ ਹੀ ਮਹਿਸੂਸ ਹੁੰਦਾ?
ਬਹੁਤ ਮੈਂ ਤਾਂ ਸਾਰਾ ਦਿਨ ਜਦੋਂ ਜਿੱਦਾਂ ਹੀ ਸਵੇਰ ਚੜ੍ਹਦੀ ਹੈ, ਮੈਂ ਸਾਢੇ ਚਾਰ ਵਜੇ ਉੱਠਦੀ ਹਾਂ, ਕਿਉਂਕਿ ਮੇਰੀ ਬੇਟੀ ਨੇ ਸਾਢੇ ਛੇ ਵਜੇ ਸਕੂਲ ਜਾਣਾ ਹੁੰਦਾ ਨਾ।
ਹਾਂ ਹਾਂ
ਮੈਂ ਬਸ ਇਹੀ ਦੇਖਦੀ ਹਾਂ ਵੀ ਸ਼ਾਮ ਤੱਕ ਮੈਂ ਆਪਣਾ ਇਹ ਕੰਮ ਨਿਬੇੜਨਾ ਆ ਅਤੇ ਪੰਜ ਵਜੇ ਉੱਥੇ ਜਾ ਕੇ ਸਵਾ ਪੰਜ ਵਜੇ ਤੱਕ ਮੈਂ ਹਾਜ਼ਰੀ ਲਵਾਉਣੀ ਹੈ।
ਜੀ।
ਵੀ ਉਹ ਟਾਈਮ ਨਾ ਮੇਰਾ ਇੱਕਦਮ ਨਿਕਲਦਾ ਆ ਸਾਰਾ ਦਿਨ, ਵੀ ਫਟਾਫਟ ਪੰਜ ਵੱਜਦੇ ਨੇ ਅਤੇ ਮੈਂ ਨਾ ਸਾਰਾ ਬਾਕੀ ਜੋ ਰਹਿ ਜਾਂਦਾ ਕੰਮ ਛੋੜ ਕੇ ਫਟਾਫਟ ਇੱਥੇ ਆਉਂਦੀ ਹਾਂ ਵੀ ਹਾਂ ਵੀ ਮੈਂ ਜੋ ਸੇਵਾ ਦਿੱਤੀ ਹੈ ਨਾ ਮਹਾਰਾਜ ਨੇ ਮੁੜ ਕੇ ਵੀ ਉਹ ਹੱਤਣਾ।
ਹੂੰ। ਮਨ ਦੇ ਵਿੱਚ ਕੀ ਸੁਪਨਾ ਤੁਹਾਡਾ ਹੁਣ ਗੱਤਕੇ ਨੂੰ ਲੈ ਕੇ?
ਮਨ ਦੇ ਵਿੱਚ ਤਾਂ ਮੇਰਾ ਇਹੀ ਆ ਵੀ ਬੱਚੇ ਵੀ ਬਹੁਤ ਦੂਰ ਤੱਕ ਜਾਣ ਮਹਾਰਾਜ ਦੀ ਕਿਰਪਾ ਦੇ ਨਾਲ, ਔਰ ਜੋ ਮੇਰੇ ਜੋ ਨਿਖੜ ਗਿਆ ਆ ਉਹ ਮਹਾਰਾਜ ਮੈਨੂੰ ਫਿਰ ਉੱਥੇ ਬੁਲੰਦੀਆਂ ਤੱਕ ਪਹੁੰਚਾਉਣ ਜੋ ਪਹਿਲੇ ਸੀ, ਪਹਿਲਾਂ ਸੀ।
ਜੋ ਪਹਿਲਾਂ ਸੀ, ਜਿਵੇਂ ਫਾਦਰ ਸਾਹਿਬ ਦਾ ਤੁਹਾਡਾ ਨਾਂ ਚੱਲਦਾ ਸੀ, ਹੁਣ ਤੁਹਾਡਾ ਨਾਂ ਬੋਲਣਾ ਚਾਹੀਦਾ।
ਹਾਂਜੀ, ਨਾਮ ਚੱਲਦਾ ਸੀ। ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਹੈ।
ਟੀਮ ਤਿਆਰ ਕਰੋਗੇ ਕੁੜੀਆਂ ਦੀ ਫਿਰ?
ਹਾਂਜੀ ਹਾਂਜੀ ਜੀ, ਕਰਾਂਗੇ, ਤਾਂ ਹੀ ਤਾਂ ਇੱਥੇ ਤੱਕ ਮਹਾਰਾਜ ਨੇ ਪਹੁੰਚਾਇਆ ਜੀ।
ਜੀ। ਦਰਸ਼ਕੋ, ਤੁਹਾਨੂੰ ਦੱਸਣਾ ਚਾਹੁੰਦੇ, ਪੰਜਾਬ ਦਾ ਜੰਮਪਲ ਸੀ, ਜਲੰਧਰ ਦੇ ਰਹਿਣ ਵਾਲੇ, ਕਰਨਾਲ ਦੇ ਵਿੱਚ ਮੈਰਿਜ ਹੋ ਜਾਂਦੀ ਆ ਹਿੰਦੂ ਪਰਿਵਾਰ ਦੇ ਵਿੱਚ, ਤਾਂ ਧੀ ਕਿਤੇ ਨਾ ਕਿਤੇ ਉਹ ਮਹਿਸੂਸ ਕਰਦੀ ਹੈ ਕਿ ਗੱਤਕੇ ਦੇ ਧਣੀ ਸੀ, ਪਰ ਅੱਜ ਉਹ ਜਿਹੜਾ ਗੁਣ ਸੀ ਉਹ ਛੁੱਟ ਜਾਂਦਾ ਹੈ। ਪਰ ਫਿਰ ਦੇਖੋ ਤੁਸੀਂ ਦੁਬਾਰਾ, ਕਹਿੰਦੇ ਜੇ ਕੋਈ ਕਲਾ ਹੋਵੇ ਤੁਹਾਡੇ ਕੋਲ ਤਾਂ ਉਸ ਕਲਾ ਨੂੰ ਕਦੇ ਵੀ ਜਾਇਆ ਨਹੀਂ ਜਾਣ ਦਈਦਾ। ਉਸ ਕਲਾ ਨੂੰ ਤੁਸੀਂ ਵੀਹ ਪੰਦਰਾਂ ਸਾਲ ਬਾਅਦ ਵੀ ਸ਼ੁਰੂ ਕਰ ਸਕਦੇ ਹੋ, ਜਿਵੇਂ ਇਸ ਭੈਣ ਨੇ ਅੱਜ ਸ਼ੁਰੂ ਕੀਤਾ ਤੇ ਅੱਜ ਦੇਖੋ ਬੱਚਿਆਂ ਨੂੰ ਜਿਹੜਾ ਗੱਤਕਾ ਉਹ ਸਿਖਾਉਣ ਲੱਗੇ ਹੋਏ ਨੇ। ਮੈਸੇਜ ਵੀ ਜ਼ਰੂਰ ਲਵਾਂਗੇ। ਭੈਣ, ਕੀ ਮੈਸੇਜ ਦੇਣਾ ਚਾਹੋਗੇ ਜਾਂਦੇ ਜਾਂਦੇ?
ਜੀ, ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜਿਸ ਤਰ੍ਹਾਂ ਹੁਣ ਇੱਕ ਭੈਣ ਦੇ ਨਾਲ ਕੋਲਕਾਤਾ ਦੇ ਵਿੱਚ ਬਲਾਤਕਾਰ ਹੋਇਆ ਏ, ਬੰਗਾਲ ਵਿੱਚ ਜੋ ਹੋਇਆ ਏ, ਅਗਰ ਪੇਰੈਂਟਸ ਇਹ ਗੱਤਕੇ ਦਾ ਉਹਨਾਂ ਨੂੰ ਸ਼ਸਤਰ ਵਿੱਦਿਆ ਦੇਣ ਨਾ ਪੇਰੈਂਟਸ, ਔਰ ਧੀਆਂ ਸਾਰੀਆਂ ਸ਼ਸਤਰ ਵਿੱਦਿਆ ਲੈਣ, ਤੇ ਇਹ ਕਿਤੇ ਨਾ ਕਿਤੇ ਬਲਾਤਕਾਰ ਬਹੁਤ ਖਤਮ ਹੋ ਜਾਏਗਾ, ਬਹੁਤ ਆਪਣੀ ਸੇਫਟੀ ਕਰ ਸਕਣਗੀਆਂ ਧੀਆਂ।
ਹੂੰ ਹਾਂ ਹਾਂ ਬਿਲਕੁਲ। ਆਪਣੀ ਸੇਫਟੀ ਕਰ ਸਕਦੇ।
ਮੈਂ ਤਾਂ ਇਹੀ ਮੈਸੇਜ ਦੇਵਾਂਗੀ, ਹਰ ਇੱਕ ਧੀ ਨੂੰ ਸ਼ਸਤਰ ਵਿੱਦਿਆ ਜ਼ਰੂਰ ਹੀ ਸਿੱਖਣੀ ਚਾਹੀਦੀ।
ਇੱਥੇ ਕੋਈ ਧਰਮ ਮੈਟਰ ਨਹੀਂ ਕਰਦਾ, ਇੱਥੇ ਤੁਸੀਂ ਹਰ ਧੀ ਨੂੰ ਸਿਖਾ ਸਕਦੇ ਹੋ।
ਧਰਮ ਮੈਟਰ ਨਹੀਂ, ਹਾਂਜੀ, ਹਰ ਇੱਕ ਧੀ ਨੂੰ ਸਿਖਾ ਸਕਦੇ ਹਾਂ।
ਹਾਂ
ਕਈ ਇੱਥੇ ਹਿੰਦੂ ਧੀਆਂ, ਮਤਲਬ ਧੀਆਂ ਆਉਂਦੀਆਂ ਨੇ, ਸਿੱਖਦੀਆਂ ਨੇ, ਵੀ ਇਹ ਨਹੀਂ ਹੈ ਵੀ ਹਾਂ ਸਾਡੀਆਂ ਸਰਦਾਰਾਂ ਦੀਆਂ ਧੀਆਂ ਹੀ ਆ ਕੇ ਸਿੱਖਣ, ਵੀ ਕਿਸੇ ਵੀ ਧਰਮ ਦੀਆਂ ਔਰ ਕਿਸੇ ਵੀ ਜਿੱਥੋਂ ਦੀਆਂ ਮਰਜ਼ੀ ਧੀਆਂ ਹੋਣ, ਆ ਕੇ ਇੱਥੇ ਸ਼ਸਤਰ ਵਿੱਦਿਆ ਲੈ ਸਕਦੀਆਂ।
ਹਾਂ ਜੀ, ਹੂੰ ਬਿਲਕੁਲ,
ਅਗਰ ਇੱਥੇ ਨਹੀਂ, ਆਪਣੇ ਨੇੜੇ ਤੇੜੇ ਜਿਨ੍ਹਾਂ ਦੇ ਵੀ ਆ ਸਿਖਾਉਂਦੇ ਨੇ, ਸ਼ਸਤਰ ਵਿੱਦਿਆ ਦਿੰਦੇ ਨੇ, ਜ਼ਰੂਰ ਧੀਆਂ ਨੂੰ ਆਪਣਾ ਸ਼ਸਤਰ ਵਿੱਦਿਆ ਲੈਣੀ ਚਾਹੀਦੀ ਹੈ।
ਹਾਂ ਜਿੱਥੇ ਵੀ ਜੀ। ਬਹੁਤ ਵੱਡਾ ਮੈਸੇਜ ਜਿਹੜਾ ਭੈਣ ਨੇ ਦਿੱਤਾ। ਤੁ- ਭੈਣ, ਕੀ ਨਾਂ ਦੱਸਿਆ ਸੀ ਤੁਸੀਂ?
ਅਰਵਿੰਦਰ ਕੌਰ।
ਅਰਵਿੰਦਰ ਕੌਰ। ਸੋ ਇਹ ਭੈਣ ਅਰਵਿੰਦਰ ਕੌਰ ਸੀ ਜਿਨ੍ਹਾਂ ਦਾ ਇੱਕ ਤੁਹਾਨੂੰ ਉਹ ਜਜ਼ਬਾਤ ਦਿਖਾਏ ਕਿ ਜਦੋਂ ਕਲਾ ਸੀ, ਕਲਾ ਕਿਵੇਂ ਛੁੱਟ ਜਾਂਦੀ ਹੈ, ਅੱਜ ਦੁਬਾਰਾ ਸ਼ੁਰੂ ਕੀਤੀ ਹੈ। ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਸੀ ਵੀ ਜਿਸ ਤਰੀਕੇ ਦੇ ਨਾਲ ਧੀਆਂ ਦੇ ਨਾਲ ਘਟਨਾਵਾਂ ਵਾਪਰਦੀਆਂ ਨੇ, ਉਹਨੂੰ ਠੱਲ ਪਾਈ ਜਾਵੇ ਤਾਂ ਧੀਆਂ ਨੂੰ ਵੀ ਸ਼ਸਤਰ ਵਿੱਦਿਆ ਸਿਖਾਈ ਜਾਵੇ। ਸੋ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।